ਦੋਸਤੋ, ਅੱਜ ਤੁਹਾਨੂੰ ਮੇਜਰ ਸੁਰਾਂ ਬਾਰੇ ਦੱਸਦਾ ਕਿ ਹਰਮੋਨੀਅਮ ਦੇ ਉੱਤੇ ਮੇਜਰ ਸੁਰਾਂ ਦੀ ਪਛਾਣ ਕੀ ਹੁੰਦੀ ਹੈ। ਜਿਵੇਂ ਤੁਸੀਂ ਸੀ ਸ਼ਾਰਪ, ਇਹਨੂੰ ਆਪਾਂ ਪਤਾ ਵੀ ਇਹ ਸੀ ਸ਼ਾਰਪ ਆ, ਇਹ ਡੀ, ਇਹ D sharp, E, F। Punjabi ਚ ਇਹਨਾਂ ਨੂੰ ਕਹਿੰਦੇ ਆ ਸਾ, ਰੇ ਕੋਮਲ, ਰੇ ਸ਼ੁੱਧ, ਗਾ ਕੋਮਲ, ਗਾ ਸ਼ੁੱਧ, ਇਸੇ ਤਰੀਕੇ ਨਾਲ ਹੁੰਦਾ। ਤੇ ਇਹਨਾਂ ਦੀ ਕਾਊਂਟਿੰਗ ਜਿਹੜੀ ਹੁੰਦੀ ਹੈ ਇਸੇ ਤਰੀਕੇ ਨਾਲ ਹੀ ਹੁੰਦੀ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਤੇ ਜਿਹੜਾ ਮੇਜਰ ਸੁਰ ਦੀ ਗਿਣਤੀ ਹੁੰਦੀ, ਮੰਨ ਲਓ ਆਪਾਂ ਇਹਨੂੰ ਇੱਕ ਨੰਬਰ ਮੰਨ ਲਿਆ, ਇੱਕ ਪੰਜ ਅੱਠ ਹੁੰਦੀ ਹੈ। ਇੱਕ ਤੋਂ ਬਾਅਦ ਦੋ, ਤਿੰਨ, ਚਾਰ, ਪੰਜ, ਪੰਜ ਤੋਂ ਬਾਅਦ ਛੇ, ਸੱਤ, ਅੱਠ। ਹੁਣ ਆਹ ਜਿਹੜਾ ਕੋਡ ਬਣ ਗਿਆ ਸਾ ਗਾ ਪਾ ਦਾ, ਇਹ ਮੇਜਰ ਕੋਡ ਬਣ ਗਿਆ ਸੀ ਸ਼ਾਰਪ ਦਾ, ਯਾਨੀ ਕਿ ਸਾ ਦਾ ਮੇਜਰ ਕੋਡ ਬਣ ਗਿਆ, ਠੀਕ ਹੈ। ਉਸੇ ਤਰੀਕੇ ਨਾਲ ਜੇ ਤੁਸੀਂ ਡੀ ਦਾ ਬਣਾਉਣਾ ਚਾਹੁੰਦੇ ਹੋ ਜਾਂ ਈ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਦੇਖੋ ਤੁਸੀਂ ਈ ਤੋਂ ਬਣਾਈਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਆਹ ਕੋਡ ਬਣ ਗਿਆ ਜਿਹੜਾ ਈ ਮੇਜਰ ਬਣ ਗਿਆ ਦੋਸਤੋ। ਇਸੇ ਤਰੀਕੇ ਨਾਲ ਤੁਸੀਂ ਮੇਜਰ ਕੋਡ ਜਿਹੜੇ ਆ ਉਹ ਬਣਾ ਸਕਦੇ ਹੋ ਕਿਸੇ ਵੀ ਸੁਰ ਤੋਂ, ਸਿਰਫ ਯਾਦ ਰੱਖਣਾ ਇੱਕ ਪੰਜ ਅੱਠ।